ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਧੰਨਵਾਦੀ ਹਾਂ ਇਹ ਪਿੰਡ ਅਤਲਾ ਖੁਰਦ ਦੀ ਸੰਗਤ ਦਾ, ਭਾਈ ਸੁਖਚੈਨ ਸਿੰਘ ਤੇ ਉਹਨਾਂ ਦੀ ਜਿੰਨੀ ਪ੍ਰਬੰਧਕ ਟੀਮ ਆ, ਉਹਨਾਂ ਨੇ ਸਾਨੂੰ ਇਹ ਮਾਣ ਸਨਮਾਨ ਦੇ ਯੋਗ ਸਮਝਿਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਸੰਗਤਾਂ ਦੇ ਵਿੱਚ ਜਿਹੜੀ ਆ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਸਿੱਖ ਸੰਘਰਸ਼ ਦੇ ਵਿੱਚ ਕੁਰਬਾਨੀ ਕੀਤੀ ਆ ਜਾਂ ਹੁਣ ਮੌਜੂਦਾ ਸੰਘਰਸ਼ ਦੇ ਵਿੱਚ ਉਹ ਆਪਣਾ ਯੋਗਦਾਨ ਪਾ ਰਹੇ ਆ, ਉਹਨਾਂ ਨੂੰ ਸਨਮਾਨ ਦੇ ਕੇ ਇਹਨਾਂ ਨੇ ਬਹੁਤ ਵੱਡਾ ਜਿਹੜਾ ਕਾਰਜ ਕੀਤਾ, ਉਹਦੇ ਵਾਸਤੇ ਇਹ ਵਧਾਈ ਦੇ ਪਾਤਰ।
ਅੱਜ ਅਤਲਾ ਖੁਰਦ ਵਿਖੇ ਨਗਰ ਦੀਆਂ ਸੰਗਤਾਂ ਤੇ ਸੁਖਚੈਨ ਸਿੰਘ ਜੀ ਅਤਲਾ, ਜਿਹੜੇ ਸਾਡੀ ਪਾਰਟੀ ਦੇ ਜਨਰਲ ਸੈਕਟਰੀ ਹੈ, ਸਾਰੇ ਨਗਰ ਨੇ ਮਿਲ ਕੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਇੰਡੀਅਨ ਸਟੇਟ ਤੇ ਪੰਜਾਬ ਸਰਕਾਰ ਨੇ ਇੱਕ ਪਾਲਿਸੀ ਦੇ ਤਹਿਤ NSA ਲਾ ਕੇ ਝੂਠੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਤੇ ਪੰਥ ਕੌਮ ਨੇ ਉਹਨੂੰ ਮੈਂਬਰ ਆਫ ਪਾਰਲੀਮੈਂਟ ਬਣਾ ਦਿੱਤਾ। ਉਹਨਾਂ ਦੇ ਪਰਿਵਾਰ ਦਾ ਸਨਮਾਨ ਅੱਜ ਸੁਖਚੈਨ ਸਿੰਘ, ਉਹਨਾਂ ਦੇ ਚਾਚਾ ਜੀ ਤੇ ਪਰਮਿੰਦਰ ਸਿੰਘ ਹੋਰਾਂ ਦਾ ਸਨਮਾਨ ਕੀਤਾ ਹੈ, ਗੁਰਦੀਪ ਸਿੰਘ ਹੋਰਾਂ ਦਾ ਸਨਮਾਨ ਕੀਤਾ ਹੈ, ਬਾਬਾ ਜੱਗੀ ਪੰਧੇਰ ਜੀ, ਜਿਨ੍ਹਾਂ ਨੇ ਕਿਸਾਨੀ ਸੰਘਰਸ਼ ਦੇ ਬਹੁਤ ਬਹੁਤ ਵੱਡੀ ਲੜਾਈ ਹੈ, ਕੌਮੀ ਇਨਸਾਨ ਆ, ਉਹਨਾਂ ਦਾ ਸਨਮਾਨ ਕੀਤਾ ਹੈ। ਨਵਦੀਪ ਸਿੰਘ ਜੀ ਵਾਟਰ ਕੈਨਨ ਵਾਲਿਆਂ ਦਾ, ਉਹਨਾਂ ਦਾ ਸਨਮਾਨ ਕੀਤਾ ਹੈ। ਕਹਿਣ ਤੋਂ ਭਾਵ ਇੱਥੇ ਬਹੁਤ ਸਿੰਘਾਂ ਦਾ ਜਿਹੜਾ ਕੁਰਬਾਨੀ ਵਾਲਾ, ਜਿਹਨੇ ਪੰਥ ਕੌਮ ਦੇ ਲਈ ਲੜਾਈ ਲੜੀ, ਉਹਨਾਂ ਸਨਮਾਨ ਕੀਤਾ।